ਸ਼ਹਿਰ ਪ੍ਰਤੀ ਜਿੰਨਾ ਹੋ ਸਕੇ ਸੇਵਾ ਕਰਨੀ ਹੈ। ਅਸੀਂ ਚੌਵੀ ਆਵਰ ਲੋਕਾਂ ਦੀ ਸੇਵਾ 'ਚ ਹਾਜ਼ਰ ਹੈਗੇ।
ਤਰ੍ਹਾਂ ਕੰਮ ਕੀਤਾ ਜਾਏਗਾ as a councillor, as a corporation ਦੇ?
ਮੈਂ ਤੇ ਮੈਂ ਕਾਉਂਸਲਰ ਨਹੀਂ, ਮੈਂ ਤੇ ਕਿ ਸਮਾਜ ਦਾ ਸੇਵਾਦਾਰ ਆ। ਸੇਵਾਦਾਰ ਨੂੰ ਤੇ ਉਹਨਾਂ ਨੇ ਵੋਟਾਂ ਪਾਈਆਂ ਤੇ ਸੇਵਾਦਾਰ ਹੀ ਬਣ ਕੇ ਕੰਮ ਕਰਾਂਗਾ। ਮੈਂ ਕਾਉਂਸਲਰ ਬਣ ਕੇ ਕੰਮ ਨਹੀਂ ਕਰੂੰਗਾ।
ਜਦੋਂ ਸਾਡੇ ਅਫਸਰ ਸਾਹਿਬਾਨ ਦਾ ਸਾਨੂੰ ਹੁਕਮ ਹੋ ਜਾਂਦਾ ਵਾ, ਅਸੀਂ ਉਸੇ ਟਾਈਮ ਤੱਕ ਤੇ ਕੰਮ ਨੂੰ ਪਹਿਲੇ ਮੁੱਕ
ਲੋਕਾਂ ਦੀ ਸੇਵਾ ਕਰਾਂਗੇ, ਟੀਮ ਵਰਕ ਦੇ ਵਿੱਚ ਕਰਾਂਗੇ। ਜਿੱਥੇ ਜਿੱਥੇ ਕੋਈ ਗਰੀਬ ਪਿਛੜੇ ਲੋਕਾਂ ਦੀਆਂ ਜੋ ਜ਼ਰੂਰਤਾਂ ਨੇ, ਉਹ ਪੂਰੀਆਂ ਕਰਾਂਗੇ। ਜੋ ਸਹੂਲਤਾਂ ਸਰਕਾਰ ਵੱਲੋਂ ਗਰੀਬ ਲੋਕਾਂ ਨੂੰ ਮਿਲਦੀਆਂ, ਉਹਨਾਂ ਸਹੂਲਤਾਂ ਨੂੰ ਉਹਨਾਂ ਦੇ ਘਰ ਤੱਕ ਪਹੁੰਚਾਇਆ ਜਾਏ।
ਕੜਾਕੇ ਦੀ ਠੰਡ ਹੈ ਤੇ ਨਵਾਂ ਸਾਲ ਹੈ। ਨਵੇਂ ਸਾਲ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਅ, ਆਟੋ ਵਰਕਸ਼ਾਪ ਯੂਨੀਅਨ ਵੱਲੋਂ ਲੰਗਰ ਦੀ ਸੇਵਾ ਸ਼ੁਰੂ ਕਰ ਦਿੱਤੀ ਗਈ ਹੈ। ਹਰ ਸਾਲ ਲੰਗਰ ਲਗਾਇਆ ਜਾਂਦਾ ਤੇ ਇਸ ਸਾਲ ਵੀ ਸਾਲ ਦੇ ਪਹਿਲੇ ਗੁਰੂਵਾਰ ਵਾਲੇ ਦਿਨ, ਗੁਰੂਆਂ ਦੇ ਦਿਨ, ਗੁਰੂਆਂ ਪੀਰਾਂ ਦਾ ਅ, ਸ਼ਹਿਰ ਹੈ ਤੇ ਗੁਰੂਆਂ ਦੇ ਦਿਨ ਅ, ਲੰਗਰ ਸ਼ੁਰੂ ਕਰ ਦਿੱਤਾ। ਤੇ ਆਟੋ ਵਰਕਸ਼ਾਪ ਯੂਨੀਅਨ ਦੇ ਅ, ਸਾਡੇ ਨਾਲ ਆਸ਼ੂ ਨਾਹਰ ਜੀ ਹਨ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਪਹਿਲਾਂ ਤਾਂ ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕਾਂ ਤੇ ਤੁਸੀਂ ਜਿਹੜੀ ਸੇਵਾ ਕਰ ਰਹੇ ਹੋ ਲੰਗਰ ਸੇਵਾ, ਉਹਦੀ ਵੀ ਬਹੁਤ ਬਹੁਤ ਵਧਾਈ ਤੁਹਾਨੂੰ।
ਦੇਖੋ ਜੀ, ਨਵਾਂ ਸਾਲ ਚੜਿਆ ਦੋ ਹਜ਼ਾਰ ਪੱਚੀ। ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਸਾਰੇ ਪੰਜਾਬ ਵਾਸੀਆਂ ਔਰ ਸ਼ਹਿਰ ਵਾਸੀਆਂ ਲਈ ਵੀ ਪਰਮੇਸ਼ਵਰ ਸਭ ਤੇ ਆਪਣੀ ਕਿਰਪਾ ਬਣਾਈ ਰੱਖਣ ਔਰ ਸਭ ਦੇ ਬੱਚੇ ਪੜ੍ਹ ਲਿਖ ਕੇ ਇੱਕ ਅੱਛੇ ਮੁਕਾਮ ਤੇ ਜਾਣ, ਤਾਂ ਕਿ ਸਾਡੇ ਪੰਜਾਬ ਦਾ, ਸਾਡੇ ਹਿੰਦੁਸਤਾਨ ਦਾ ਹੋਰ ਜ਼ਿਆਦਾ ਨਾਂ ਰੋਸ਼ਨ ਹੋਵੇ। ਅੱਗੇ ਵੀ ਰੋਸ਼ਨ ਹੈ ਪੰਜਾਬ ਦਾ ਨਾਂ, ਪੂਰੇ ਦੁਨੀਆ, ਪੂਰੇ ਵਰਲਡ 'ਚ ਲਿੱਤਾ ਜਾਂਦਾ ਵਾ। ਖਾਸ ਕਰਕੇ ਸਾਡੇ ਹਿੰਦੁਸਤਾਨ ਦੇ ਵਿੱਚ ਜਿਹੜੀ ਸਾਡੀ ਸਿਟੀ ਹੈ ਪੰਜਾਬ ਦੀ, ਉਹ ਫੇਮਸ ਸਿਟੀ ਹੈ।
ਕਿੰਨੇ ਸਾਲ ਤੋਂ ਸੇਵਾ ਕੀਤੀ ਜਾ ਰਹੀ ਹੈ?
ਦੇਖੋ ਜੀ, ਇਹ ਤੇ ਸਾਡਾ ਛੋਟਾ ਜਿਹਾ ਉਪਰਾਲਾ ਹੈਗਾ ਵਾ ਵੀ ਹਰ ਸਾਲ ਅਸੀਂ ਜਿਹੜੇ ਸਾਡੀ ਆਟੋ ਵਰਕਸ਼ਾਪ ਦੇ ਜਿਹੜੇ ਸੀਨੀਅਰ ਡਰਾਈਵਰ ਸੀ, ਜਿਹੜੇ ਅੱਜ ਸਾਡੀ ਵਰਕਸ਼ਾਪ ਨੂੰ ਵਿਛੋੜਾ ਦੇ ਕੇ ਗੁਰੂ ਚਰਨਾਂ ਦੇ ਵਿੱਚ ਜਾ ਕੇ ਵਿਰਾਜਮਾਨ ਹੋ ਗਏ ਨੇ, ਉਹਨਾਂ ਨੂੰ ਸਮਰਪਿਤ ਇਹ ਛੋਟਾ ਜਿਹਾ ਉਪਰਾਲਾ ਕੀਤਾ ਜਾਂਦਾ ਆ। ਦੋ ਹਜ਼ਾਰ ਦਸ ਤੋਂ ਉਪਰਾਲਾ ਸ਼ੁਰੂ ਕੀਤਾ ਸੀ, ਅੱਜ ਪੱਚੀ ਆ ਗਿਆ ਵਾ। ਇਹ ਪੰਦਰਾਂ ਸਾਲ ਤੋਂ ਲਗਾਤਾਰ ਉਪਰਾਲਾ ਕੀਤਾ ਜਾ ਰਿਹਾ ਹੈ।
ਪੰਦਰਾਂ ਸਾਲ ਤੋਂ ਜਿਹੜੀ ਹੈ ਸੇਵਾ ਕੀਤੀ ਜਾ ਰਹੀ ਹੈ। ਇਸ ਦੇ ਨਾਲ ਨਾਲ ਗੁਰੂ ਨਗਰੀ ਦੀ ਸੇਵਾ ਜਿਹੜੀ ਤੁਹਾਡੀ ਟੀਮ ਵੱਲੋਂ ਕੀਤੀ ਜਾਂਦੀ ਹੈ। ਸਵੇਰੇ ਛੇ ਵਜੇ ਠੰਡ ਦੇ ਵਿੱਚ ਟੀਮ ਜਿਹੜੀ ਨਿਕਲ ਜਾਂਦੀ ਹੈ। ਸਵੇਰੇ ਛੇ ਵਜੇ ਲੋਕੀ ਘਰਾਂ 'ਚ ਸੁੱਤੇ ਹੁੰਦੇ ਆ ਤੇ ਸੇਵਾ ਸ਼ੁਰੂ ਹੋ ਜਾਂਦੀ ਹੈ।
ਦੇਖੋ ਜੀ, ਗੁਰੂ ਨਗਰੀ ਦੀ ਸੇਵਾ ਕਰਨ ਵਾਸਤੇ ਮੁਲਾਜ਼ਮ ਵਚਨਬੱਧ ਨੇ ਔਰ ਆਪਣੇ ਆਪ ਨੂੰ ਅਸੀਂ ਖੁਸ਼ ਨਸੀਬ ਸਮਝਦੇ ਹਾਂ ਵੀ ਇਸ ਗੁਰੂ ਦੀ ਨਗਰੀ ਦੀ ਸੇਵਾ ਸਾਡੇ ਹਿੱਸੇ ਆਈ ਆ ਔਰ ਜਿਹੜੀ ਸ਼ਹਿਰ ਦੀ ਸੇਵਾ, ਲੋਕਾਂ ਦੀ ਸੇਵਾ ਵਾ, ਉਹ ਅਸੀਂ ਸਾਰੀ ਉਮਰ ਕਰਦੇ ਰਹਾਂਗੇ। ਇਹ ਸਾਡੇ ਕੋਲੋਂ ਪ- ਪ੍ਰਣ ਵੀ ਆ ਔਰ ਸਾਡੀ ਕਰਤੱਵ ਵੀ ਆ, ਸਾਡੀ ਡਿਊਟੀ ਵੀ ਆ।
ਦੇਖੋ ਜੀ, ਅੰਮ੍ਰਿਤਸਰ ਸ਼ਹਿਰ ਨਾ ਤੇ ਸ਼- ਖਾਲੀ ਸ਼ਹਿਰ ਹੈ ਤੇ ਇਹ ਜਿਹੜੀ ਤੁਹਾਡੀ ਟੀਮ ਹੈਗੀ ਹੈ, ਇਹ ਸਾਰੀ ਅੰਮ੍ਰਿਤਸਰ ਨੂੰ ਸੁੰਦਰ ਸਮਾਰਟ ਸਿਟੀ ਬਣਾਉਣ ਦੇ ਵਿੱਚ, ਖੂਬਸੂਰਤ ਬਣਾਉਣ ਦੇ ਵਿੱਚ ਸਵੇਰੇ ਸਵੇਰੇ ਨਿਕਲ ਜਾਂਦੀ ਹੈ। ਤੇ ਅੰਮ੍ਰਿਤਸਰ ਸਿਟੀ ਜਿਹੜੀ ਹੈ, ਕਿਤੇ ਨਾ ਕਿਤੇ ਪੰਜਾਬ ਦਾ ਚਿਹਰਾ, ਜਿੱਥੇ ਕਿ ਦੇਸ਼ ਵਿਦੇਸ਼ ਤੋਂ ਟੂਰਿਸਟ ਆਉਂਦਾ, ਸਿਟੀ ਦੇਖਦਾ, ਸਿਟੀ ਦੀ ਸਾਫ਼ ਸਫਾਈ ਜਿਸ ਤਰ੍ਹਾਂ ਦੀ ਹੁੰਦੀ, ਉਸ ਤਰ੍ਹਾਂ ਦੀ ਝਲਕ ਜਾਂਦੀ ਹੈ ਲੋਕਾਂ ਦੇ ਅ, ਦਿਲ ਦੇ ਵਿੱਚ, ਦਿਮਾਗ ਦੇ ਵਿੱਚ।
ਦੇਖੋ ਜੀ, ਸਾਡੀ ਜਿਹੜੀ ਸਿਟੀ ਆ, ਇਸ ਨੂੰ ਗੁਰੂ ਸਾਹਿਬ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਇੱਥੇ ਪਵਿੱਤਰ ਸਥਾਨ ਨੇ ਹਰਿਮੰਦਰ ਸਾਹਿਬ ਵਰਗੇ, ਦੁਰਗਿਆਣਾ ਟੈਂਪਲ ਵਰਗੇ, ਵਾਲਮੀਕੀ ਤੀਰਥ ਵਰਗੇ ਵੀ ਹੋਰ ਬੜੇ ਇਤਿਹਾਸਿਕ ਇੱਥੇ ਚੀਜ਼ਾਂ ਨੇ ਜਿਹੜੀਆਂ ਦੇਖਣ ਵਾਲੀਆਂ। ਉਸ ਚੀਜ਼ਾਂ ਦੀ ਸਾਡੇ ਅਫਸਰ ਸਾਹਿਬਾਨ ਨੇ, ਜੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਔਰ ਉਹਨਾਂ ਵੱਲੋਂ ਸਾਨੂੰ ਵਾਰ-ਵਾਰ ਸਾਡੇ ਮੁਲਾਜ਼ਮਾਂ ਨਾਲ ਮੀਟਿੰਗਾਂ ਕਰਕੇ ਸਾਡੇ ਹੈਲਥ ਅਫਸਰ ਜਿਸ ਤਰ੍ਹਾਂ ਕਿ ਮੈਡਮ ਰਮਾ ਜੀ ਆ, ਡਾਕਟਰ ਜੋਗੇਸ਼ ਜੀ ਆ, ਵੀ ਸਾਰੀ ਟੀਮ ਨੂੰ ਨਵੀਂ ਤੋਂ ਨਵੀਂ ਗੱਲ ਸਿਖਾ ਕੇ ਵੀ ਸ਼ਹਿਰ ਪ੍ਰਤੀ ਜਿੰਨਾ ਹੋ ਸਕੇ ਸੇਵਾ ਕਰਨੀ ਆ। ਅਸੀਂ ਚੌਵੀ ਆਵਰ ਲੋਕਾਂ ਦੀ ਸੇਵਾ 'ਚ ਹਾਜ਼ਰ ਹੈਗੇ। ਅਸੀਂ ਕਦੀ ਇਹ ਨਹੀਂ ਦੇਖਿਆ ਵੀ ਸਾਨੂੰ ਦੁਪਹਿਰੇ ਫੋਨ ਆ ਗਿਆ, ਸ਼ਾਮ ਨੂੰ ਫੋਨ ਆ ਗਿਆ। ਜਦੋਂ ਸਾਡੇ ਅਫਸਰ ਸਾਹਿਬਾਨ ਦਾ ਸਾਨੂੰ ਹੁਕਮ ਹੋ ਜਾਂਦਾ ਵਾ, ਅਸੀਂ ਉਸੇ ਟਾਈਮ ਤਦ ਤੇ ਕੰਮ ਨੂੰ ਪਹਿਲੇ ਮੌਕਾ ਕਰਦੇ ਹਾਂ।
ਇੱਕ ਸਮਾਂ ਹੀ ਕਿ ਛੁੱਟੀ ਵਾਲੇ ਦਿਨ, ਛੁੱਟੀ ਤੋਂ ਦੋ ਦਿਨ ਪਹਿਲਾਂ, ਦੋ ਦਿਨ ਬਾਅਦ ਵੀ ਮੁਲਾਜ਼ਮ ਲੱਭਦੇ ਨਹੀਂ, ਲੇਕਿਨ ਹੁਣ ਸਮਾਂ ਬਦਲ ਗਿਆ। ਹੁਣ ਅੱਧੀ ਰਾਤ ਵੀ ਕਈ ਵਾਰ ਦੇਖਿਆ, ਰਾਤ ਦੇ ਦੋ ਢਾਈ ਵਜੇ ਵੀ ਟੂਰਿਸਟ ਏਰੀਆ ਦੇ ਵਿੱਚ ਸਫਾਈ ਕਰਮਚਾਰੀ ਲੱਗੇ ਹੁੰਦੇ ਆ ਆਪਣੀ ਸੇਵਾ ਦੇ ਵਿੱਚ।
ਦੇਖੋ ਜੀ, ਜਿਹੜਾ ਕਾਰਪੋਰੇਸ਼ਨ 'ਚ ਜੌਬ ਕਰ ਰਿਹਾ ਉਹ ਸੇਵਾ ਵੀ ਕਰ ਰਿਹਾ, ਨਾਲ ਤਾਂ ਸੈਲਰੀ ਵੀ ਲੈ ਰਿਹਾ। ਜੇ ਅਸੀਂ ਸੈਲਰੀ ਲੈ ਰਹੇ, ਸੇਵਾ ਕਰਨਾ ਸਾਡੇ ਸ਼ਹਿਰ ਦੀ ਲੋਕਾਂ ਦੀ ਸੇਵਾ ਕਰਨਾ ਸਾਡਾ ਕਰਤੱਵ ਆ। ਸਾਡੇ ਜਦੋਂ ਅਫਸਰ ਨਹੀਂ ਰੋਕਾਂਦੇ, ਸਾਡੇ ਮਾਣਯੋਗ ਜਿਹੜੇ ਕਮਿਸ਼ਨਰ ਸਾਹਿਬ ਨੇ ਬਹੁਤ ਸੂਝਵਾਨ ਨੇ ਔਰ ਸ਼ਹਿਰ ਪ੍ਰਤੀ ਬੜੇ ਸੀਰੀਅਸ ਨੇ। ਉਹ ਹਰ ਚੀਜ਼ ਨੂੰ ਇਸ ਤਰ੍ਹਾਂ ਮੇਨਟੇਨੈਂਸ ਕਰਦੇ ਨੇ ਵੀ ਸ਼ਹਿਰ ਪ੍ਰਤੀ ਕਿਸੇ ਨੂੰ ਕਿਸੇ ਚੀਜ਼ ਦੀ ਵੀ ਲੋੜ ਆ, ਉਹ ਚੌਵੀ ਆਵਰ ਆਪ ਸ਼ਹਿਰ ਦੀ ਲੋਕ ਹਿੱਤ ਲਈ ਸੇਵਾ 'ਚ ਹਾਜ਼ਰ ਨੇ ਤੇ ਅਸੀਂ ਕਿਉਂ ਨਹੀਂ?
ਜਿਸ ਛੁੱਟੀ ਵਾਲੇ ਦਿਨ ਤੁਹਾਨੂੰ ਕੰਮ ਦੀ ਕਾਲ ਆ ਜਾਂਦੀ ਹੈ ਜਾਂ ਰਾਤੀ ਆ ਜਾਂਦੀ ਹੈ, ਉਹ ਕਿਸ ਤਰ੍ਹਾਂ ਮੈਨੇਜ ਕਿਸ ਤਰ੍ਹਾਂ ਕਰਦੇ ਹੋ?
ਜਦੋਂ ਸਾਡੇ ਅਫਸਰ ਸਾਹਿਬਾਨ ਦੀ ਡਿਊਟੀ ਲੱਗ ਜਾਂਦੀ ਆ, ਉਸ ਤੋਂ ਇਲਾਵਾ ਜਦੋਂ ਥੱਲੇ ਫੋਰਥ ਕਲਾਸ ਜਾਂ ਥ੍ਰੀ ਕਲਾਸ ਨੂੰ ਦੀ ਜ਼ਿੰਮੇਵਾਰੀ ਸੌਂਪੀ ਜਾਂਦੀ ਹੈ, ਉਹ ਆਪਣੀ ਵਡਮੁੱਲੀ ਜ਼ਿੰਮੇਵਾਰੀ ਪੂਰੀ ਨਖੂਬੀ ਦੇ ਨਾਲ ਨਿਭਾਉਂਦਾ ਵਾ ਔਰ ਜ਼ਿੰਮੇਵਾਰੀ ਦੇ ਨਾਲ ਕੰਮ ਕਰਦਾ ਆਪਣਾ।
ਤੇ ਨਵੇਂ ਸਾਲ ਦੇ ਵਿੱਚ ਆਪਣੀ ਟੀਮ ਦੇ ਨਾਲ ਕੀ ਨਵਾਂ ਕਰਨ ਜਾ ਰਹੇ ਹੋ? ਟੀਮ ਨੂੰ ਕਿਸ ਤਰ੍ਹਾਂ ਵਧਾਵਾ ਦਿਓਗੇ?
ਦੇਖੋ, ਜਿਹੜੀ ਸਾਡੀ ਕਾਰਪੋਰੇਸ਼ਨ ਅੰਮ੍ਰਿਤਸਰ ਨਗਰ ਨਿਗਮ ਦੀ ਟੀਮ ਹੈ, ਖਾਸ ਕਰਕੇ ਆਟੋ ਵਰਕਸ਼ਾਪ ਦੀ ਟੀਮ, ਜਿਸ ਦੇ ਵਿੱਚ ਸਾਡੇ ਸੀਨੀਅਰ ਆਉਂਦੇ ਨੇ ਰਾਜਕੁਮਾਰ ਰਾਜੂ ਜੀ ਚੇਅਰਮੈਨ ਸਾਹਿਬ ਨੇ ਸਾਡੇ, ਔਰ ਮੇਰੇ ਵੱਡੇ ਭਰਾ ਜਿਹੜੇ ਨੇ ਉਹ ਸੈਕਟਰੀ ਰਾਜ ਕਲਿਆਣ ਜੀ, ਔਰ ਮੇਰੇ ਵੱਡੇ ਭਰਾ ਜਿਹੜੇ ਦੀਪਕ ਸੱਭਰਵਾਲ ਜਿਹੜੇ ਟਰੱਕ ਸੁਪਰਵਾਈਜ਼ਰ ਨੇ, ਔਰ ਸਾਡੇ ਆਟੋ ਵਰਕਸ਼ਾਪ ਦੇ ਬੌਸ ਮੈਡਮ ਰਮਾ ਜੀ ਜਿਹੜੇ ਆਟੋ ਵਰਕਸ਼ਾਪ ਦੇ ਉਹ ਸੈਂਟਰ ਹਲਕੇ ਦੇ ਇੰਚਾਰਜ ਨੇ। ਅਸੀਂ ਇੱਕ ਟੀਮ, ਇੱਕ ਪਰਿਵਾਰ, ਇੱਕ ਜੁੱਟ ਦੀ ਤਰ੍ਹਾਂ ਪਰਿਵਾਰ ਦੀ ਸੇਵਾ ਦੇ ਵਿੱਚ ਹਾਜ਼ਰ ਹੈਗੇ ਹਾਂ।
ਤੇ ਜਿਸ ਤਰ੍ਹਾਂ ਕਿ ਸੇਵਾ ਦੇ ਵਿੱਚ ਹਾਜ਼ਰ ਆਸ਼ੂ ਨਾਹਰ ਜੀ ਨੇ ਜਿਸ ਤਰ੍ਹਾਂ ਕਿ ਸਾਨੂੰ ਦੱਸਿਆ, ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ। ਇਸ ਦੇ ਨਾਲ ਨਾਲ ਜਿਹੜੀ ਹੈ ਸਵੇਰੇ ਸਵੇਰੇ ਜਿਹੜੀ ਹੈ ਤੜਕੇ ਤੜਕਸਾਰ ਜਿਹੜੀ ਇਹਨਾਂ ਦੀ ਟੀਮ ਨਿਕਲ ਜਾਂਦੀ ਹੈ ਸ਼ਹਿਰ ਦੀ ਸਫਾਈ ਦੇ ਲਈ। ਸਭ ਤੋਂ ਪਹਿਲਾਂ ਗੱਲ ਕਰੀਏ ਸ਼ਹਿਰ ਦੀ ਸਫਾਈ, ਅੰਮ੍ਰਿਤਸਰ ਸ਼ਹਿਰ ਦੀ ਸਫਾਈ ਜਿਹੜੀ ਹੈ ਉਹ ਦਰੁਸਤ ਜਿਹੜੀ ਹੈ ਰੱਖਣੀ, ਸਾਫ਼ ਸੁਥਰਾ ਰੱਖਣਾ ਜਿਹੜਾ ਕਿ ਆਟੋ ਵਰਕਸ਼ਾਪ ਯੂਨੀਅਨ ਇਹਨਾਂ ਦਾ ਕੰਮ ਹੈ। ਤਾਂ ਦੂਸਰੀ ਗੱਲ ਕਰੀਏ ਕਿ ਅੰਮ੍ਰਿਤਸਰ ਸ਼ਹਿਰ ਨਾ ਤੇ ਇੱਕ ਸ਼ਹਿਰ ਹੈ, ਇਹ ਪੂਰੇ ਪੰਜਾਬ ਦਾ ਚਿਹਰਾ ਹੈ। ਇਸ ਦੀ ਸਾਫ਼ ਸੁਥਰੀ ਇਹ ਛਵੀ ਜਿਹੜੀ ਹੈ, ਸਾਫ਼ ਸੁਥਰਾ ਸ਼ਹਿਰ ਜਿਹੜਾ ਉਹ ਕਿਤੇ ਨਾ ਕਿਤੇ ਪੂਰੇ ਪੰਜਾਬ ਨੂੰ ਫੇਸ ਦਿਖਾਉਂਦਾ, ਪੂਰੇ ਇੰਡੀਆ ਦਾ ਫੇਸ ਦਿਖਾਉਂਦਾ, ਕਿਉਂਕਿ ਸਭ ਤੋਂ ਜ਼ਿਆਦਾ ਟੂਰਿਸਟ ਜਿਹੜੇ ਦੇਸ਼ ਵਿਦੇਸ਼ ਤੋਂ ਗੋਲਡਨ ਟੈਂਪਲ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਲਈ ਅੰਮ੍ਰਿਤਸਰ ਹੀ ਆਉਂਦੇ। ਇਸ ਕਰਕੇ ਅੰਮ੍ਰਿਤਸਰ ਦੀ ਸੁੰਦਰਤਾ ਬਰਕਰਾਰ ਰੱਖਣੀ ਬਹੁਤ ਜ਼ਰੂਰੀ ਹੈ।
ਬਹੁਤ ਸ਼ਲਾਘਾਯੋਗ ਕੰਮ ਜੋ ਆਟੋ ਵਰਕਸ਼ਾਪ ਯੂਨੀਅਨ ਵੱਲੋਂ ਕੀਤਾ ਗਿਆ, ਜਿਸ ਲਈ ਮੈਂ ਆਸ਼ੂ ਨਾਰ ਜੀ ਦਾ, ਚੇਅਰਮੈਨ ਜੀ ਰਾਜਕੁਮਾਰ ਜੀ ਦਾ ਔਰ ਰਾਜ ਕਲਿਆਣ ਜੀ ਦਾ ਧੰਨਵਾਦ ਕਰਦੀ ਹਾਂ, ਕਿਉਂਕਿ ਇਸੇ ਬਹਾਨੇ ਹੀ ਪਤਵੰਤੇ ਸੱਜਣਾਂ ਨੂੰ ਉੱਥੇ ਬੁਲਾ ਰਹੇ ਹਾਂ, ਉਹਨਾਂ ਨੂੰ ਸਨਮਾਨਿਤ ਕਰ ਰਹੇ ਹਾਂ ਔਰ ਉਹਨਾਂ ਨਾਲ ਮਿਲਣ ਦਾ ਔਰ ਰੂਬਰੂ ਹੋਣ ਦਾ ਪਹਿਲਾ ਮੌਕਾ ਸਾਡੇ ਨਾਲ। ਔਰ ਜੋ ਵੀ ਸਾਡੇ ਕੋਲ ਪਤਵੰਤੇ ਸੱਜਣ ਆਏ, ਉਹਨਾਂ ਦਾ welcome ਕਰਦੇ ਹਾਂ ਔਰ ਨਾਲ ਹੀ ਅੰਮ੍ਰਿਤਸਰ ਵਾਸੀਆਂ ਨੂੰ ਨਵੇਂ ਸਾਲ ਦੀ ਵਧਾਈਆਂ ਦਿੰਦੇ ਹਾਂ ਔਰ ਨਾਲ ਹੀ ਇਸ ਦੇ ਹੀ ਭਰੋਸਾ ਦਿੰਦੇ ਹਾਂ ਵਰਕਸ਼ਾਪ ਵੱਲੋਂ ਕਿ ਜਿਸ ਤਰ੍ਹਾਂ ਅਸੀਂ ਹਮੇਸ਼ਾ ਆਪਣੀ ਅੰਮ੍ਰਿਤਸਰ ਵਾਸੀਆਂ ਦੀ ਸੇਵਾ ਕਰ ਰਹੇ ਹਾਂ ਔਰ ਲਗਾਤਾਰ ਹੀ ਇਸ ਸੇਵਾ ਨੂੰ ਕਰਦੇ ਰਵਾਂਗੇ। ਔਰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਮੁਸ਼ਕਿਲ ਅਸੀਂ ਅੰਮ੍ਰਿਤਸਰ ਵਾਸੀਆਂ ਨੂੰ, ਚਾਹੇ ਸਫਾਈ ਹੈ, ਚਾਹੇ ਕੋਈ ਵੀ ਮਸ਼ੀਨਰੀ ਦੀ ਪ੍ਰੋਬਲਮ ਹੈ, ਉਹ ਕਦੀ ਵੀ ਨਾ ਕ੍ਰੀਏਟ ਹੋਣ ਦਿੱਤੀ ਹੈ, ਨਾ ਕਦੀ ਵੀ ਪੈਦਾ ਹੋਣ ਦੇ ਹਾਲਾਤ ਪੈਦਾ ਹੋਣਗੇ। ਇਸ ਕਰਕੇ ਨਾਲ ਹੀ ਮੈਂ ਫਿਰ ਆਸ਼ੂ ਨਾਰ ਨੂੰ ਬਹੁਤ ਵਧਾਈ ਦੇਣਾ ਚਾਹੁੰਦੀ ਹਾਂ ਕਿ ਹਮੇਸ਼ਾ ਉਹ ਹਰ ਚੀਜ਼ ਨੂੰ ਅੱਗੇ ਲੈ ਕੇ ਚੱਲਦਾ ਹੈ, ਚਾਹੇ ਪਤਵੰਤੇ ਸੱਜਣ ਹੈ, ਚਾਹੇ ਡਰਾਈਵਰ ਭਰਾ ਹੈ ਸਾਡੇ ਜਾਂ ਅੰਮ੍ਰਿਤਸਰ ਵਾਸੀ ਹੈ, ਉਹਨਾਂ ਸਾਰਿਆਂ ਦਾ ਸਨਮਾਨ ਕਰਨਾ ਔਰ ਉਹਨਾਂ ਨੂੰ ਨਾਲ ਲੈ ਕੇ ਚੱਲਣਾ ਉਸਦਾ ਇੱਕ ਗੁਣ ਹੈ। ਉਸ ਲਈ ਅਸੀਂ ਹਮੇਸ਼ਾ ਉਸਨੂੰ ਪ੍ਰੇਜ਼ ਦਿੰਦੇ ਹਾਂ ਔਰ ਉਹਨੂੰ ਆਸ਼ੀਰਵਾਦ ਦਿੰਦੇ ਹਾਂ ਕਿ ਇਸ ਤਰ੍ਹਾਂ ਦੇ ਕੰਮ ਸਾਡੇ ਬੱਚੇ ਹਮੇਸ਼ਾ ਕਰਦੇ ਰਹਿਣ ਅਤੇ ਕਾਮਯਾਬੀ ਰਾਹਾਂ 'ਤੇ ਅੱਗੇ ਤੁਰਦੇ ਰਹਿਣ। Thank you.
Ashu ਜੀ ਦਾ ਹਰ ਹਰ ਸਾਲ ਉਪਰਾਲਾ ਕਰਦੇ ਨੇ, ਹਰ ਸਾਲ ਨਹੀਂ, ਮੈਂ ਕਹਿੰਦਾ ਤਕਰੀਬਨ ਰੋਜ਼ ਇਹਨਾਂ ਦਾ ਕੋਈ ਨਾ ਉਪਰਾਲਾ ਹੁੰਦਾ ਰਹਿੰਦਾ। ਲੋਕਾਂ ਦੀ ਸੇਵਾ ਕਰਦੇ ਨੇ, ਗਰੀਬਾਂ ਦੀ ਮਦਦ ਕਰਦੇ ਨੇ, ਜੋ ਸਾਡਾ ਸਮਾਜ ਪਛੜਿਆ ਉਹਦੀ ਜ਼ਿਆਦਾ ਸੇਵਾ ਕਰਦੇ ਨੇ। ਆਸ਼ੂ ਨਾਰ ਨੂੰ ਬਹੁਤ ਮੁਬਾਰਕਾਂ ਜੀ ਨਵੇਂ ਸਾਲ ਦੀਆਂ, ਔਰ ਇਹਨਾਂ ਨੇ ਜੋ ਸਵੇਰੇ ਆਪਣਾ ਚਾਹ ਦਾ ਲੰਗਰ ਲਾਇਆ, ਮੈਨੂੰ ਬਹੁਤ ਮੁਬਾਰਕਾਂ ਦਿੰਦਾ ਜੀ।
ਸੋ ਇੱਕ ਟੀਮ ਦੀ ਤਰ੍ਹਾਂ ਹੁਣ ਕੰਮ ਕੀਤਾ ਜਾਏਗਾ as a councillor, as a corporation ਦੇ ਭਰਾ?
ਮੈਂ ਤੇ ਮੈਂ ਕਾਉਂਸਲਰ ਨਹੀਂ, ਮੈਂ ਤੇ ਕਿ ਸਮਾਜ ਦਾ ਸੇਵਾਦਾਰ ਹਾਂ। ਸੇਵਾਦਾਰ ਨੂੰ ਕਿ ਉਹਨਾਂ ਨੇ ਵੋਟਾਂ ਪਾਈਆਂ ਤੇ ਸੇਵਾਦਾਰ ਹੀ ਬਣ ਕੇ ਵੋਟ ਕੰਮ ਕਰਾਂਗਾ, ਮੈਂ ਕਾਉਂਸਲਰ ਬਣ ਕੇ ਕੰਮ ਨਹੀਂ ਕਰੂੰਗਾ।
ਜਦੋਂ ਇੱਕ ਜਨਵਰੀ ਚੜ੍ਹਦੀ ਹੈ, ਉਸ ਵੇਲੇ ਸਾਡੇ ਆਸ਼ੂ ਨਾਰ ਜੀ, ਜਿਹੜੇ ਆਟੋ ਵਰਕਸ਼ਾਪ ਯੂਨੀਅਨ ਦੇ ਪ੍ਰਧਾਨ ਹੈ ਸਾਡੇ ਕਾਰਪੋਰੇਸ਼ਨ ਦੇ, ਉਹ ਇੱਥੇ ਠੰਡ ਦਾ, ਕਿਉਂਕਿ ਠੰਡ ਦਾ ਅਤਿਅੰਤ ਠੰਡ ਦਾ ਮੌਸਮ ਹੁੰਦਾ ਹੈ, ਚਾਹ ਦਾ ਲੰਗਰ ਲਾਉਂਦੇ ਹੈ ਔਰ ਲੋਕਾਂ ਦੀ ਸੇਵਾ ਕਰਦੇ ਹੈ। ਕੋਈ ਇਹ ਮਤਲਬ ਇੱਕ ਚਾਹ ਦਾ ਲੰਗਰ ਹੀ ਨਹੀਂ, ਸਾਰਾ ਸਾਲ ਹੀ ਸਾਡਾ ਭਰਾ ਆਸ਼ੂ ਨਾਰ ਸੇਵਾ ਕਰਦਾ ਰਹਿੰਦਾ ਹੈ। ਔਰ ਆਸ਼ੂ ਦੀ ਜਿਹੜੀ ਟੀਮ ਹੈ, ਜਿਹੜਾ ਵਿੱਕੀ ਦੱਤਾ ਹੈ ਔਰ ਆਪਣਾ ਕਮਲ ਹੈ ਔਰ ਸਾਰੇ ਰਾਜੇ ਹੋਰੀ, ਸਾਰੀ ਜਿਹੜੀ ਟੀਮ ਹੈ, ਸਾਰੀ ਸੇਵਾ ਭਾਵਨਾ ਨਾਲ ਜੁੜੀ ਹੋਈ ਹੈ। ਇਹਨਾਂ ਦਾ ਕੰਮ ਇੱਕੋ ਹੀ ਹੈ, ਸੇਵਾ, ਸੇਵਾ, ਸੇਵਾ। ਸਮਾਜ 'ਚ ਰਹਿ ਕੇ, ਜਿਸ ਸਮਾਜ 'ਚ ਜਨਮ ਲਿੱਤਾ, ਸਮਾਜ 'ਚ ਕੁਛ ਦਈਏ, ਕੁਛ ਕਰੀਏ, ਅਰਪਣ ਕਰੀਏ। ਔਰ ਮੈਂ ਇਹਨਾਂ ਦੀ ਸ਼ਲਾਘਾ ਕਰਨਾ ਔਰ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਇਸ ਤਰ੍ਹਾਂ ਲੋਕਾਂ ਦੀ ਸੇਵਾ ਕਰਦੇ। ਔਰ ਇਹਨਾਂ ਦਾ ਮਹਾਰਾਜ ਅੱਗੇ ਪ੍ਰਾਰਥਨਾ ਕਰਨਾ ਕਿ ਰੱਬ ਇਹਨਾਂ ਦੀ ਦਿਨ ਦੁਗਣੀ ਤਰੱਕੀ ਕਰੇ। ਧੰਨਵਾਦ।
ਜੀ ਆਸ਼ੂ ਨਾਰ ਜੀ ਵੱਲੋਂ, ਆਟੋ ਯੂਨੀਅਨ ਦੇ ਪ੍ਰਧਾਨ ਨੇ, ਇਹਨਾਂ ਵੱਲੋਂ, ਇਹਨਾਂ ਦੀ ਸਾਰੀ ਟੀਮ ਵੱਲੋਂ ਜੋ ਅੱਜ ਲੰਗਰ ਲਗਾਇਆ ਗਿਆ, ਮੈਂ ਉਹਦੇ ਲਈ ਆਸ਼ੂ ਨਾਰ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਨਾਲ ਹੀ ਸਾਰੇ ਸ਼ਹਿਰ ਨੂੰ ਨਵੇਂ ਨਵੇਂ ਸਾਲ ਦੀਆਂ ਮੁਬਾਰਕਾਂ ਦਿੰਦਾ। ਆਸ਼ੂ ਨਾਰ ਜੀ ਉਹ ਸ਼ਖਸੀਅਤ ਨੇ ਜਿਹੜੇ ਹਰ ਵੇਲੇ ਹੀ ਲੋਕਾਂ ਦੀ ਮਦਦ ਲਈ ਅੱਗੇ ਰਹਿੰਦੇ ਨੇ, ਚਾਹੇ ਉਹ ਆਪਣੇ ਸਮਾਜ ਦੀ ਹੋਵੇ, ਚਾਹੇ ਪੂਰੇ ਸਮਾਜ ਦੀ ਹੋਵੇ। ਆਸ਼ੂ ਨਾਰ ਜੀ ਜਿੱਥੇ ਧਰਮ ਦੀ ਸੇਵਾ ਕਰਦੇ, ਉੱਥੇ ਸਮਾਜ ਦੀ ਸੇਵਾ ਕਰਦੇ, ਉੱਥੇ ਲੋਕਾਂ ਦੀ ਵੀ ਸੇਵਾ ਕਰਦੇ ਨੇ। ਹਰ ਗਰੀਬ ਪਿਛੜੇ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਰ ਵੇਲੇ ਖੜੇ ਰਹਿੰਦੇ ਨੇ। ਅੱਜ ਜੋ ਇਹਨਾਂ ਦੀ ਟੀਮ ਹੈ, ਬਹੁਤ ਹੀ ਵਧੀਆ ਟੀਮ ਹੈ, ਸਮਾਜ ਦੀ ਸੇਵਾ ਲਈ ਹਰ ਵੇਲੇ ਤਤਪਰ ਰਹਿੰਦੇ ਨੇ। ਮੈਂ ਆਸ਼ੂ ਨਾਰ ਜੀ ਨੂੰ ਉਹਨਾਂ ਦੀ ਪੂਰੀ ਟੀਮ ਨੂੰ ਮੁਬਾਰਕਬਾਦ ਦਿੰਦਾ। ਜੀ ਬਿਲਕੁਲ, ਜੋ ਲੋਕਾਂ ਨੇ ਸਾਨੂੰ ਪਿਆਰ ਦਿੱਤਾ, ਦੇਖੋ ਅਸੀਂ ਇੱਕ ਚੀਜ਼ ਕਹਿਣਾ ਚਾਹਾਂਗੇ ਕਿ ਅਸੀਂ ਸੁਣਦੇ ਆਂਦੇ ਸੀ ਕਿ ਜਿਹੜੇ ਲੋਕ ਕੰਮ ਕਰਦੇ ਨੇ, ਸੇਵਾ ਕਰਦੇ ਨੇ, ਲੋਕ ਭੁੱਲ ਜਾਂਦੇ ਨੇ। ਉਹ ਬਿਲਕੁਲ ਗਲਤ ਗੱਲ ਹੈ, ਕਿਉਂਕਿ ਲੀਡਰ ਵੀ ਕਿਤੇ ਨਾ ਕਿਤੇ ਆ ਕੇ ਤੁਹਾਨੂੰ ਪਤਾ ਧੱਕਾ ਕਰਦੇ ਨੇ, ਇਸ ਕਰਕੇ ਲੋਕ ਭੁੱਲ ਜਾਂਦੇ ਨੇ। ਅਸੀਂ ਲੋਕਾਂ ਨੇ ਸੇਵਾ ਕੀਤੀ ਹੈ, ਨਿਸ਼ਕਾਮ ਸੇਵਾ ਕੀਤੀ ਹੈ, ਪਰ ਉਸ ਦਾ ਜੋ ਮੁੱਲ ਹੈ ਲੋਕਾਂ ਨੇ ਵੋਟਾਂ ਦੇ ਰੂਪ ਵਿੱਚ ਮੋੜਿਆ। ਤੁਸੀਂ ਵੇਖੋ, ਕਮਲ ਕੁਮਾਰ ਖੜੇ ਨੇ ਮੇਰੇ ਨਾਲ, ਲਾਟੀ ਭਲਵਾਨ ਜੀ ਖੜੇ ਨੇ। ਅਸੀਂ ਸਾਰਿਆਂ ਨੇ ਜੋ ਸਮਾਜ ਦੀ ਸੇਵਾ ਕੀਤੀ, ਅਸੀਂ ਸੋਸ਼ਲ ਵਰਕਰ ਹੀ, ਅਸੀਂ ਉਸੇ ਤਰ੍ਹਾਂ ਜਿਵੇਂ ਕਮਲ ਜੀ ਨੇ ਕਿਹਾ, ਅਸੀਂ ਉਸੇ ਤਰ੍ਹਾਂ ਅੱਜ ਵੀ ਇਹਨਾਂ ਦੇ ਸੇਵਾਦਾਰ ਆ। ਪਹਿਲਾਂ ਵੀ ਸੇਵਾਦਾਰ ਸੀ, ਅੱਜ ਵੀ ਸੇਵਾਦਾਰ ਆ ਤਾਂ ਹਮੇਸ਼ਾ ਸੇਵਾਦਾਰ ਹੀ ਰਵਾਂਗੇ। ਲੋਕਾਂ ਦੀ ਸੇਵਾ ਕਰਾਂਗੇ, ਟੀਮ ਵਰਕ ਦੇ ਵਿੱਚ ਕਰਾਂਗੇ। ਜਿੱਥੇ ਜਿੱਥੇ ਕੋਈ ਗਰੀਬ ਪਿਛੜੇ ਲੋਕਾਂ ਦੀਆਂ ਜੋ ਜ਼ਰੂਰਤਾਂ ਨੇ ਉਹ ਪੂਰੀਆਂ ਕਰਾਂਗੇ। ਜੋ ਸਹੂਲਤਾਂ ਸਰਕਾਰ ਵੱਲੋਂ ਗਰੀਬ ਲੋਕਾਂ ਨੂੰ ਮਿਲਦੀਆਂ, ਉਹਨਾਂ ਸਹੂਲਤਾਂ ਨੂੰ ਉਹਨਾਂ ਦੇ ਘਰ ਤੱਕ ਪਹੁੰਚਾਇਆ ਜਾਏਗਾ।
ਨਵੇਂ ਸਾਲ ਤੇ ਜਿਹੜਾ ਸ਼੍ਰੀ ਆਸ਼ੂ ਨਾਹਰ ਜੀ ਨੇ ਆਪਣੀ ਵਰਕਸ਼ਾਪ ਦੇ ਬਾਹਰ ਜਿਹੜਾ ਇੱਥੇ ਮਤਲਬ ਕਿ ਸਮਾਜ ਸੇਵਕ ਨੇ ਜਿਹੜਾ ਇਹਨਾਂ ਨੇ ਅੱਜ ਚਾਹ ਦਾ ਤੇ ਬ੍ਰੈਡ ਦਾ ਤੇ ਰਸਾਂ ਦਾ ਜਿਹੜਾ ਲੰਗਰ ਲਾਇਆ, ਇਹ ਵੈਸੇ ਵੀ ਸਮਾਜ ਦੇ ਵਿੱਚ ਜਿਹੜਾ ਸੋਸ਼ਲ ਵਰਕਰ ਬਹੁਤ ਜ਼ਿਆਦਾ ਕਰ ਦਿੰਦੇ ਆ। ਕਿਸੇ ਵੀ ਗਰੀਬ ਦੀ ਕੋਈ ਸਹਾਇਤਾ ਹੁੰਦੀ ਹੈ, ਕੋਈ ਬਿਮਾਰ ਹੁੰਦਾ, ਕੋਈ ਹਸਪਤਾਲ 'ਚ ਦਾਖਲ ਹੁੰਦਾ, ਇਹ ਜਿੰਨੀ ਇਹਨਾਂ ਕੋਲ ਵੱਧ ਤੋਂ ਵੱਧ ਮਦਦ ਹੁੰਦੀ ਹੈ ਤੇ ਇਹ ਹਮੇਸ਼ਾ ਹੀ ਸਾਰਾ ਸਾਲ ਕਰਦਾ ਰਹਿੰਦਾ ਹੈ। ਇਹ ਇਨਸਾਨ ਨੂੰ ਮੈਂ ਅੱਜ ਤੋਂ ਨਹੀਂ, ਮੈਂ ਬੜਾ ਪੁਰਾਣਾ ਜਾਣਦਾ ਇਹਨੂੰ। ਮੈਂ ਹਮੇਸ਼ਾ ਹੀ ਸਮਾਜ ਦੇ ਵਿੱਚ ਬਹੁਤ ਵਿਚਰਦਿਆਂ ਵੇਖਿਆ। ਇਹ ਲੋਕਾਂ ਦੇ ਵਿੱਚ ਇੰਨਾ ਕੁ ਵਿਚਰਿਆ ਕਿ ਲੋਕੀ ਨਾ ਤਹਿ ਦਿਲੋਂ ਇਹਦੇ ਨਾਲ ਪਿਆਰ ਕਰਦੇ ਆ, ਇਹਨਾਂ ਦਿਲੋਂ ਪਿਆਰ ਕਰਦੇ ਆ। ਮੇਰਾ ਭਰਾ ਹੈ ਛੋਟਾ ਕਮਲ, ਇਹ ਵੀ ਸਮਾਜ ਸੇਵਕ ਹੈ। ਇਹ ਵੀ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਕਿ ਸਮਾਜ ਦੀ ਸੇਵਾ ਕਰਦਾ। ਜਿਹੜਾ ਵੀ ਇਹਦੇ ਕੋਲ ਗਰੀਬ ਕੋਈ ਕੁੜੀ ਆ ਜਾਂਦੀ ਹੈ, ਕੋਈ ਔਰਤ ਆ ਜਾਂਦੀ ਹੈ, ਕੋਈ ਬਜ਼ੁਰਗ ਆ ਜਾਂਦਾ, ਇਹ ਉਹਨਾਂ ਦੀ ਹਰ ਪੱਖੋਂ ਇਹਨਾਂ ਦੀ ਮਦਦ ਕਰਦੇ ਆ। ਤੇ ਅੱਜ ਮੇਰਾ ਮਨ ਬਹੁਤ ਖੁਸ਼ ਹੋਇਆ ਵੀ ਅੱਜ ਆਪਾਂ ਜਿਹੜੇ ਵਿੱਕੀ ਦੱਤਾ ਜੀ ਨੇ, ਕਮਲ ਜੀ ਕੌਂਸਲਰ ਨੇ, ਨਾਰ ਜੀ ਨੇ ਇੱਥੇ ਆਪਣਾ ਵਰਕਸ਼ਾਪ ਦੇ ਵਿੱਚ ਜਿਹੜਾ ਇਹਨਾਂ ਦੀ ਪ੍ਰੈਜ਼ੀਡੈਂਟ ਨੇ ਆਪਣੀ ਐਸੋਸੀਏਸ਼ਨ ਦੇ, ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਜਿਹੜਾ ਇਹਨਾਂ ਨੇ ਸਾਲ ਦੇ ਵਿੱਚ ਜਿਹੜਾ ਇਹ ਉਪਰਾਲਾ ਕਰਦੇ ਨੇ, ਕਰਦੇ ਨੇ ਸਾਰਾ ਸਾਲ ਹੀ ਰਹਿੰਦੇ ਨੇ, ਪਰ ਅੱਜ ਮੈਂ ਇਹਨਾਂ ਕੋਲ ਬਹੁਤ ਖੁਸ਼ ਹਾਂ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਾਰੀ ਟੀਮ ਦਾ। ਅੱਗੋਂ ਵੀ ਜਿੱਥੇ ਸਾਨੂੰ ਇਹਨਾਂ ਦੀ ਲੋੜ ਪੈਂਦੀ ਹੈ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸਰਦਾਰ ਕੁਲਦੀਪ ਸਿੰਘ ਧਾਰੀਵਾਲ ਕੈਬਨਿਟ ਮੰਤਰੀ ਪੰਜਾਬ, ਕੋਈ ਵੀ ਕਿਸੇ ਚੀਜ਼ ਦੀ ਲੋੜ ਪੈਂਦੀ ਹੈ ਤੇ ਮੈਂ ਇੱਥੇ ਜਿਹੜਾ ਧਾਰੀਵਾਲ ਸਾਹਿਬ ਨੂੰ ਲਿਆ ਕੇ ਆ ਨਾਰ ਜੀ ਨਾਲ, ਕਮਲ ਜੀ ਨਾਲ, ਵਿੱਕੀ ਦੱਤੇ ਹੋਰਾਂ ਦੇ ਨਾਲ ਆਪਾਂ ਇਹਨਾਂ ਦੇ ਨਾਲ ਖਲੋਤੇ ਆ। ਆਪਣੇ ਭਰਾ ਨੇ, ਇਹਨਾਂ ਨੂੰ ਜੋ ਵੀ ਸਰਕਾਰ ਵੱਲੋਂ ਵੀ ਮਦਦ ਹੋਏਗੀ ਜਿਹੜੀ ਐਨ ਜੀ ਓ ਦੀ, ਉਹ ਵੀ ਦਵਾਈ ਜਾਏਗੀ। ਅਗਾਂਹ ਤੋਂ ਜਿਹੜਾ ਹੋਰ ਵੀ ਕੋਈ ਕੰਮ ਹੈਗੇ ਆ ਸਰਕਾਰ ਦੇ ਥਰੂ ਹੋਣ ਵਾਲੇ, ਉਹ ਵੀ ਕਰਾਵਾਂਗੇ। ਜਿਹੜੇ ਆਪਣੇ ਤੌਰ ਸੇਵਾ ਕਰਦੇ ਆ, ਉਹ ਵੀ ਇਹੀ ਜਾਰੀ ਰੱਖਾਂਗੇ। ਧੰਨਵਾਦ।